ਹੇ ਵਾਹਿਗੁਰੂ, ਜਿਹੜੇ ਕੰਮ ਵਿੱਢੇ ਸਾਡੇ ਪੂਰੇ ਹੋ ਜਾਣ ਹੁਣ। ਆ ਗਏ ਜੀ?
ਆ ਗਿਆ।
ਹਾਂ, ਤੁਸੀਂ ਕਿੱਥੇ ਗਏ ਸੀ?
ਉਹ ਮੈਂ ਤਾਂ ਬੱਕਰੀਆਂ ਦਾ ਸੌਦਾ ਜਿਹਾ ਕਰਨ ਗਿਆ ਸੀਗਾ।
ਹਾਂ।
ਤੇ ਹੋ ਗਿਆ।
ਤੂੰ ਨਹੀਂ ਹਟਦਾ, ਤੂੰ ਤਾਂ ਫਾਨਾ ਲੈ ਕੇ ਹਟੇਂਗਾ ਹੁਣ।
ਓਏ ਬੌਲਗੇ, ਬੱਕਰੀਆਂ ਦੇ ਵਿੱਚ ਤਾਂ ਬਾਹਲਾ ਫਾਇਦਾ ਹੈ।
ਮੈਨੂੰ ਤਾਂ ਲੱਗਦਾ ਨਹੀਂ ਕੋਈ ਨਫਾ ਹੋਊਗਾ ਇਹਨਾਂ 'ਚ।
ਉਹ ਨਫਾ ਕਿਉਂ ਨਹੀਂ, ਦੋ ਦੋ ਮੇਮਣੇ ਦਿੰਦੀ ਆ, ਦੁੱਧ ਉਹਦਾ ਮੁੱਲ ਵਿਕਦਾ ਗਾ, 200-250 ਰੁਪਏ ਕਿੱਲੋ ਵਿਕਦਾ ਆ।
ਹੂੰ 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 ਹੂੰ।
ਜਿਹੜਿਆਂ ਦਾ ਬਿਮਾਰੀ ਤੋਂ ਸੈੱਲ ਸੁੱਲ ਵੱਧ ਜਾਂਦੇ ਨੇ ਉਹਨਾਂ ਦਾ।
ਇੰਨਾ ਕਿੰਨਾ ਕੁ ਨਫਾ ਹੋਊਗਾ ਉਹਨਾਂ 'ਚ? ਉਹਨਾਂ 'ਚ ਨਫੇ ਨੂੰ ਕੀ ਹੈ?
ਉਹ ਨਫਾ ਬਥੇਰਾ, ਕੁਛ ਨਹੀਂ ਹੁੰਦਾ।
ਵਾਧੂ ਉਹ ਤਾਂ ਮੈਨੂੰ ਤਾਂ ਚੰਗਾ ਜਿਹਾ ਨੀ ਲੱਗਦਾ ਕੁਛ ਮਾਲ ਜਿਹਾ ਵੀ ਕੁਛ ਵਾਧਾ ਹੋਊ ਆਪਾਂ ਨੂੰ।
ਉਹ ਵਾਧਾ ਕਿਉਂ ਨਹੀਂ ਹੋਊਗਾ? ਚਾਰ ਚਾਰ ਨਾਲੇ ਦੀ ਵੀ ਮੈਂ ਗੱਲ ਕਰਿਆ, ਚਾਰ ਵੀ ਲਿਆ ਕਰੂੰਗਾ ਉਹ ਕਹਿੰਦਾ, ਮੈਂ ਉਹਦੇ ਨਾਲ ਗੱਲ ਕਰਿਆ ਮਹੀਨੇ ਦੇ ਪੈਸਿਆਂ ਦੀ।
ਹੂੰ ਹੂੰ। ਆਪਾਂ ਨੂੰ ਜਦੋਂ ਪਸ਼ੂਆਂ ਨੇ ਵਾਧਾ ਨਹੀਂ ਕੀਤਾ, ਇਹ ਕਿੱਥੇ ਬੱਕਰਖਾਨਾ ਵਾਧਾ ਕਰੂ ਆਪਾਂ ਨੂੰ।
ਉਹ ਕੁਛ ਨਹੀਂ ਹੁੰਦਾ ਕਮਲੀਏ, ਜਦੋਂ ਰੱਬ ਸੁਣਦਾ ਨਾ, ਪਰਮਾਤਮਾ ਸੁਣਦਾ, ਕੋਈ ਪਤਾ ਹੀ ਨਹੀਂ ਲੱਗਦਾ, ਆਪੇ ਬਾਂਹ ਫੜ ਲੈਂਦਾ ਮਾਲਕ।
ਹੂੰ। ਚੱਲ ਭਾਈ, ਵੇਖ ਲਾ, ਤੇਰੀ ਮਰਜ਼ੀ ਆ, ਮੈਂ ਤਾਂ ਕੁਛ ਨਹੀਂ ਕਹਿੰਦੀ।
ਉਹ ਤੂੰ ਕਹਾਣੀ ਨਹੀਂ ਸੁਣੀ ਇੱਕ?
ਕਿਹੜੀ?
ਉਹ ਕਹਾਣੀ ਸੀ, ਇੱਕ ਰਾਜਾ ਤੇ ਵਜ਼ੀਰ ਸੀ, ਉਹਦੇ ਦੋ ਪੁੱਤਰ ਸੀਗੇ।
ਅੱਛਾ। ਹਾਂ।
ਰਾਜਾ ਥੋੜ੍ਹਾ ਜਿਹਾ ਹੰਕਾਰੀ ਸੀਗਾ,
ਹੂੰ।
ਉਹਦਾ ਇੱਕ ਮੁੰਡੇ ਨੂੰ ਦੀਂਦਾ ਨਹੀਂ ਸੀ ਅਤੇ ਇੱਕ ਕੁੱਬਾ ਅਤੇ ਬੋਲਾ ਸੀਗਾ।
ਅੱਛਾ। ਹੂੰ।
ਉਹ ਰਾਜੇ ਨੇ ਆਖਿਆ ਵੀ ਕੁੱਬੇ ਤੋਂ ਕੀ ਕਰਾਉਣਾ, ਬੋਲਾ, ਦੂਜਾ ਅੰਨ੍ਹਾ।
ਅੱਛਾ।
ਉਹਨੇ ਕੀ ਕੀਤਾ, ਵਜ਼ੀਰ ਨਾਲ ਮਿਲ ਕੇ ਅਤੇ ਜੰਗਲ ਦੇ ਵਿੱਚ ਛੱਡ ਆਏ ਉਹਨਾਂ ਨੂੰ।
ਹੂੰ। ਅੱਛਾ।
ਛੋਟੀ ਉਮਰ ਦੇ ਸੀਗੇ।
ਹੂੰ।
ਉਹਨਾਂ ਨੂੰ ਜਦੋਂ ਛੱਡਿਆ ਏ ਅਤੇ ਗੁਰੂ ਸਾਹਿਬ ਉੱਥੋਂ ਦੀ ਟੱਪੇ ਜਾਂਦੇ ਸੀ।
ਅੱਛਾ।
ਗੁਰੂ ਸਾਹਿਬ ਨੇ ਜਦੋਂ ਦੇਖਿਆ, ਆਪਣਾ ਘੋੜਾ ਰੋਕ ਲਿਆ ਅਤੇ ਗੁਰੂ ਸਾਹਿਬ ਨੇ ਬੱਚਿਆਂ ਨੂੰ ਦੇਖ ਕੇ ਉਹਨੇ ਉਹਨਾਂ ਨੂੰ ਸਿਮਰਨ ਦਾ ਨਾਮ ਦੱਸਤਾ ਵੀ ਤੁਸੀਂ ਸਿਮਰਨ ਕਰਿਆ ਕਰੋ।
ਹੂੰ ਹੂੰ। ਅੱਛਾ। ਅੱਛਾ।
ਚਲੋ ਉਹ ਸਿਮਰਨ ਕਰਨ ਲੱਗ ਗਏ।
ਹੂੰ
ਅੱਜ ਕੁਛ ਸਵੇਰ ਕੁਛ, ਪਰਮਾਤਮਾ ਵੱਲੋਂ ਆਪ ਹੀ ਖਾਣਾ ਦਾਣਾ ਆ ਜਾਇਆ ਕਰੇ ਉਹਨਾਂ ਦਾ।
ਹੂੰ। ਹਾਂ।
ਉਸ ਟਾਈਮ ਬੀਤ ਗਿਆ,
ਹੁੰਦਾ ਤਾਂ।
ਗੱਭਰੂ ਹੋ ਗਏ ਉਹ।
ਹੂੰ
ਉਹ ਜਿਹੜਾ ਕੁੱਬਾ ਸੀ ਅੰਨ੍ਹਾ, ਉਸ ਨੂੰ ਮੋਢਿਆਂ 'ਤੇ ਚੱਕ ਲਿਆ ਕਰੇ ਅਤੇ ਆਪਦਾ ਜਾਪ ਕਰਦੇ ਰਿਹਾ ਕਰਨ ਅਤੇ ਫਿਰਦੇ ਰਿਹਾ ਕਰਨ ਜੰਗਲ 'ਚ।
ਹੂੰ ਹੂੰ ਹੂੰ
ਉਹ ਇੱਕ ਦਿਨ ਮਹਾਰਾਜ ਦੀ ਕਿਰਪਾ ਹੋਈ, ਉਹ ਤੁਰਦੇ ਤੁਰਦੇ ਇੱਕ ਅੰਬਾਂ ਦਾ ਦਰਖਤ ਸੀ, ਉੱਥੇ ਵਗ ਗਏ।
ਹੂੰ ਹੂੰ। ਅੱਛਾ।
ਅੰਬਾਂ ਦੇ ਦਰਖਤ ਕੋਲੇ ਵਗ ਗਏ,
ਹੂੰ
ਉਹਨੇ ਕੁੱਬੇ ਨੂੰ ਚੱਕ ਲਿਆ ਮੋਢੇ,
ਹੂੰ।
ਤਾਂ ਕੁੱਬਾ ਤਾਹਾਂ ਤੋਂ ਤੋੜ ਤੋੜ ਕੇ ਅੰਬ ਖਾਣ ਲੱਗ ਗਿਆ।
ਅੱਛਾ।
ਉਹ ਥੱਲੜਾ ਕਹਿੰਦਾ, ਤੂੰ ਇਕੱਲਾ ਖਾਈ ਜਾਂਦਾ, ਕਹਿੰਦਾ ਵੀਰਾ ਮੈਨੂੰ ਵੀ ਅੰਬ ਦੇ ਦੇ ਤੋੜ ਕੇ।
ਹੂੰ ਹੂੰ
ਉਹਨੇ ਤਾਹਾਂ ਤੋਂ ਅੰਬ ਤੋੜ ਕੇ ਉਹਨੂੰ ਦੇ ਤਾ ਦਰਖਤ ਤੋਂ, ਅੰਬ ਵਾਲੇ ਤੋਂ।
ਹੂੰ ਹੂੰ ਹੂੰ
ਉਹ ਖੱਟਾ, ਉਹ ਕਹਿੰਦਾ ਤੂੰ ਮੈਨੂੰ ਖੱਟਾ ਦੇਈ ਜਾਂਦਾ ਅੰਬ।
ਹੂੰ
ਉਹਨੇ ਕਹਿੰਦਾ ਲੈ ਹੋਰ ਦੇ ਦੇਣਾ। ਉਹਨੇ ਦੂਜਾ ਦੇ ਤਾ, ਤੀਜਾ ਦੇ ਤਾ ਉਹਨੇ।
ਹੂੰ ਹੂੰ।
ਅਤੇ ਉਹ ਤਿੰਨੇ ਅੰਬ ਹੀ ਖੱਟੇ।
ਅੱਛਾ।
ਉਹਨੂੰ ਗੁੱਸਾ ਆਇਆ ਵੀ ਨਾਲ ਤਾਂ ਮੈਂ ਮੋਢਿਆਂ 'ਤੇ ਚੱਕ ਰੱਖਿਆ, ਵੀ ਨਾਲੇ ਮੇਰੇ ਨਾਲ ਚਲਾਕੀਆਂ ਕਰੀ ਜਾਂਦਾ।
ਹਾਂ। ਹੂੰ।
ਉਹਨੇ ਤਾਂ ਚਲਾ ਕੇ ਮਾਰਿਆ ਉਹਨੂੰ।
ਅੱਛਾ।
ਜਦੋਂ ਚਲਾ ਕੇ ਮਾਰਿਆ, ਥੱਲੇ ਵੱਜਿਆ ਧਰਤੀ ਨਾਲ, ਨਾਲ ਤਾਂ ਉਹਦਾ ਕੁੱਬ ਨਿਕਲ ਗਿਆ, ਨਾਲੇ ਜਿਹੜੀ ਕੋਈ ਕੰਨਾਂ ਦੀ ਉਹਦੀ ਬਾਜ਼ ਸੀ ਉਹ ਵਾਪਸ ਆ ਗਈ।
ਹੂੰ। ਹੂੰ। ਹਾਂ। ਅੱਛਾ।
ਮਹਾਰਾਜ ਦੀ ਕਿਰਪਾ ਹੋ ਗਈ।
ਹੂੰ।
ਉਹਨੂੰ ਗੁੱਸਾ ਆਇਆ, ਉਹਨੇ ਉੱਠ ਕੇ ਉਹਨੂੰ ਧੱਕਾ ਮਾਰਿਆ ਅਤੇ ਉਹ ਜਾ ਕੇ ਡਲੇ ਦੇ ਉੱਤੇ ਵੱਜਿਆ ਸਿਰ ਉਹਦਾ।
ਹੂੰ। ਹੂੰ। ਅੱਛਾ। ਹੂੰ।
ਉਹਦੀ ਜਿਹੜੀ ਕੋਈ ਨਾੜ ਦਬੀ ਸੀ, ਨਸ ਦਬੀ ਸੀ, ਉਹ ਖੁੱਲ੍ਹ ਗਈ ਅਤੇ ਉਹਨੂੰ ਦਿਖਣ ਲੱਗ ਗਿਆ।
ਹੂੰ। ਹਾਂ।
ਚੱਲ ਇੰਨੇ ਨੂੰ ਰਾਜਾ ਅਤੇ ਵਜ਼ੀਰ ਕਹਿੰਦੇ ਵੀ ਆਪਾਂ ਦੇਖ ਕੇ ਤਾਂ ਆਈਏ ਜਿਉਂਦੇ ਆ ਕਿ ਮਰ ਗਏ ਉਹ।
ਹਾਂ। ਹੂੰ।
ਜਦੋਂ ਆਏ ਉੱਥੇ ਉਹ ਨਾਮ ਜਪੀ ਜਾਣ।
ਹੂੰ।
ਜਦੋਂ ਉਹਨਾਂ ਨੇ ਦੇਖਿਆ ਵੀ ਇਹ ਤਾਂ ਚੰਗੇ ਭਲੇ ਹੋ ਗਏ, ਮਿੰਨਤਾਂ ਲੱਗ ਕਰਨ ਵੀ ਸਾਡੇ ਨਾਲ ਚੱਲੋ, ਰਾਜ ਭਾਗ ਸਾਂਭ ਲਓ।
ਹਾਂ। ਹੂੰ।
ਉਹ ਕਹਿੰਦੇ ਵੀ ਨਾ, ਇਹ ਤੇਰੇ ਕਰਨੀ ਭਰਨੀ ਦੇ ਫਲ ਆ,
ਹਾਂ, ਤੂੰ ਤਾਂ ਸਿੱਟ ਗਿਆ ਸੀ ਉਹਨਾਂ ਦਾ, ਪਰਮਾਤਮਾ ਨੇ ਸੁਣ ਲਈ ਫਿਰ ਵੀ।
ਹਾਂ, ਅਤੇ ਤੂੰ ਸਾਨੂੰ ਸਿੱਟ ਗਿਆ ਸੀਗਾ ਅਤੇ ਸਾਨੂੰ ਤਾਂ ਗੁਰੂ ਸਾਹਿਬ ਆਏ ਸੀ, ਨਾਮ ਦੇ ਗਏ, ਅਤੇ ਅਸੀਂ ਤਾਂ ਹੁਣ ਇੱਥੇ ਹੀ ਰਹਿਣਾ ਅਤੇ ਆਪਦਾ ਨਾਮ ਜਪਣਾ ਅਤੇ ਮਹਾਰਾਜ ਦੇ ਲੜ ਲੱਗ ਗਏ।
ਹੂੰ। ਹੂੰ। ਹਾਂ।
ਇਹ ਉਹ ਗੱਲ ਆ, ਪਤਾ ਨਹੀਂ ਬੱਕਰੀਆਂ ਤੋਂ ਬਾਂਹ ਫੜ ਲਏ ਮੇਰਾ ਮਾਲਕ ਅਤੇ ਕਿੰਨੇ ਅੱਗੇ ਆਪਾਂ ਲੰਘ ਜਾਈਏ ਵਪਾਰ 'ਚ, ਇਹ ਤਾਂ ਕੋਈ ਪਤਾ ਹੀ ਨਹੀਂ ਹੁੰਦਾ।
ਚੱਲ ਜੇ ਤਾਂ ਹੁਣ ਜੇ ਪਰਮਾਤਮਾ ਸਾਥ ਦੇਊਗਾ ਫਿਰ ਲੈ ਲੈਂਦੇ ਹਾਂ, ਹੋਰ ਕੀ ਹੈ।
ਦੇਊਗਾ ਪਰਮਾਤਮਾ ਸਾਥ, ਇਹ ਜ਼ਰੂਰੀ ਥੋੜ੍ਹੀ ਆ ਵੀ ਜੇ ਮੈਸਾਂ ਦੇ ਵਿੱਚ ਘਾਟਾ ਪੈ ਗਿਆ ਤਾਂ ਆਪਾਂ ਨੂੰ ਇਹਦੇ ਵਿੱਚ ਵੀ ਘਾਟਾ ਪਊਗਾ।
ਮੈਂ ਤਾਂ ਫਿਰ ਜਦੋਂ ਹੁਣ ਪਸ਼ੂਆਂ ਨੇ ਵਾਧਾ ਜਿਹਾ ਨਹੀਂ ਕੀਤਾ, ਉਹਦਾ ਫਿਰ ਦਿਲ ਜਿਹਾ ਟੁੱਟ ਗਿਆ ਵੀ ਹੁਣ।
ਕੁਛ ਨਹੀਂ ਹੁੰਦਾ, ਨਫੇ ਨੁਕਸਾਨ ਤਾਂ ਹੁੰਦੇ ਹੀ ਰਹਿੰਦੇ ਆ। ਰੱਬ ਦਾ ਨਾਮ ਲਿਆ ਕਰ, ਪਰਮਾਤਮਾ ਦਾ ਨਾਮ ਜਪਿਆ ਕਰ
ਹੂੰ। ਰੱਬ ਦਾ ਨਾਂ ਤਾਂ ਬਥੇਰਾ ਲੈਂਦੇ ਹਾਂ ਹੁਣ ਆਪਾਂ।
ਅਤੇ ਬਾਣੀ ਪੜ੍ਹਿਆ ਕਰ। ਕੋਈ ਗੱਲ ਨਹੀਂ, ਮਾਲਕ ਭਲੀ ਕਰੂਗਾ। ਕੁਛ ਨਹੀਂ ਹੁੰਦਾ, ਐਵੇਂ ਨਾ ਘਬਰਾਇਆ ਕਰ। ਲੈ ਕੇ ਰੱਬ ਦਾ ਨਾਂ ਸ਼ੁਰੂ ਕਰਾਂਗੇ।
ਚੰਗਾ।